ਹੈਲੋ।
ਹੈਲੋ ਭੂਆ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ, ਕੀ ਹਾਲ ਚਾਲ?
ਹੁਣ ਤੁਹਾਨੂੰ ਹਾਲ ਕੀ ਮੈਂ ਸੁਣਾਵਾਂ, ਹੋਰ ਕੀ, ਕੱਲ ਦਾ ਤੇ ਤੁਸੀਂ ਕਲੇਸ਼ ਪਾਇਆ ਸਾਡੇ ਘਰ।
ਮੈਂ ਕਿਸ ਗੱਲ ਦਾ ਕਲੇਸ਼ ਪਾਇਆ?
ਹੋਰ ਕੀ, ਆ ਜਿਹੜਾ ਤੁਸੀਂ 150 ਦੇ ਕੇ ਜਾਣਾ ਹੁੰਦਾ ਨਾ, ਥੋੜਾ ਪਰਦੇ ਨਾਲ ਦੇ ਕੇ ਜਾਇਓ।
ਕਿਉਂ, ਕੀ ਹੋਇਆ?
ਹੋਣਾ ਕੀ ਆ, ਉਹ ਤੁਹਾਡੇ ਜਾਣ ਦੀ ਦੇਰ ਹੋਈ ਆ, ਇੱਥੇ ਮੇਰੀ ਮਾਤਾ ਸ਼੍ਰੀ ਉਹ ਮੈਨੂੰ ਕਹੀ ਜਾਵੇ ਕਿ ਮੈਂ ਜੀ 1.5 ਘੰਟਾ ਤੇ ਮੈਂ ਰੋਟੀਆਂ ਬਣਾਉਂਦੀ ਰਹੀ ਆ, ਪੈਸੇ ਤੇ ਮੈਨੂੰ ਚਾਹੀਦੇ ਆ। ਤੇ ਉਧਰੋਂ ਮੇਰਾ ਪਿਓ ਆ ਗਿਆ, ਉਹ ਕਹਿੰਦਾ ਜੀ ਮੈਂ ਤੇ ਸਾਰੇ ਸਮੋਸੇ ਗੁਲਾਬ ਜਾਮੁਨ ਤੇ ਮੈਂ ਬਾਜ਼ਾਰੋਂ ਖਰਚਾ ਕਰਕੇ ਲੈ ਕੇ ਆਇਆ, ਪੈਸੇ ਤੇ ਮੈਨੂੰ ਦੇ। ਹੁਣ ਤੂੰ ਦੱਸ ਭੂਆ, ਹੁਣ ਮੈਂ ਕਰਾਂ ਤੇ ਕਰਾਂ ਕੀ?
ਉਹ ਕੰਜਰੋਂ, ਮੈਨੂੰ ਤਾਂ ਇਹ ਨਹੀਂ ਸਮਝ ਆਂਦੀ ਕਿ ਗਲਤੀ ਮੈਂ ਹੀ ਕੀਤੀ ਹੈ। ਅੱਗੋਂ ਤੋਂ ਮੈਂ ਜਦੋਂ ਵੀ ਤੁਹਾਡੇ ਘਰ ਆਣਾ ਨਾ, ਤੇ ਆਪਣੇ ਘਰੋਂ ਖਾ ਪੀ ਕੇ ਆਣਾ, ਨਾ ਤੇਰੀ ਮਾਂ ਨੂੰ ਰਸੋਈ 'ਚ ਦਿੱਕਤ ਹੋ ਤੇ ਨਾ ਤੇਰੇ ਪਿਓ ਨੂੰ ਕੁਝ ਲੈ ਕੇ ਆਣਾ ਪਏ। ਔਰ ਮੈਂ ਤੇਰੇ ਹੱਥ ਅੱਜ ਦੇ ਬਾਅਦ ਚਵਾਨੀ ਵੀ ਨਹੀਂ ਰੱਖਣੀ।
ਵੇਖਿਆ ਨਾ, ਲਿਆਤੀਆਂ ਨੇ ਭੂਆ ਦੀਆਂ ਨੇਰੀਆਂ।